ਰਾਜਪੁਰੇ ਮੇਲੇ ਦੇ ਵਿੱਚ ਇਹ ਖਿੱਚ ਦਾ ਕੇਂਦਰ ਬਣੀ ਹੋਈ ਹੈ ਇਹ ਮਸ਼ੀਨ।
ਸਤਿ ਸ੍ਰੀ ਅਕਾਲ।
ਤੇ ਬਾਈ ਸਾਈ ਕਰਦੇ ਆ ਹੁਣ ਇਹ।
ਮੇਰੇ ਖਿਆਲ ਦੇ ਵਿੱਚ ਸ਼ਾਇਦ ਪਹਿਲੀ ਮਸ਼ੀਨ ਹੀ ਹੈ ਆਪਣੀ ਜਿਹੜੀ ਭਾਰਤ ਦੇ ਵਿੱਚ।
ਅੱਛਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ। ਕਿਸਾਨ ਮੇਲੇ ਦੇ ਵਿੱਚ ਰਾਜਪੁਰੇ ਆ ਮਸ਼ੀਨ ਖਿੱਚ ਦਾ ਕੇਂਦਰ ਬਣੀ ਹੋਈ ਹੈ ਪੂਰਾ ਅੱਜ ਵੀ। ਕੀ ਮਸ਼ੀਨ ਹੈ, ਕੀ ਇਹਦੀ ਖਾਸੀਅਤ ਆ, ਸਾਰੀ ਬਾਈ ਨਾਲ ਗੱਲਬਾਤ ਕਰਦੇ ਆ ਵੀ ਕਿੱਥੇ ਕਿੱਥੇ ਇਹ ਮਸ਼ੀਨ ਕੰਮ ਆਉਂਦੀ ਆ।
ਉਹ ਹਲੌਰਾ ਵੱਜਦਾ ਨਾ ਇੱਧਰ ਉੱਧਰ, ਉਹ ਮੂਹਰੇ ਨਾਲ ਲੱਗੀ ਵੀ ਸੀ।
ਆਜੋ ਬਣੇ ਰਹੋ ANAKH ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ANAKH channel ਤੇ ਬਾਈ ਸਵਾਗਤ ਆ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਹਾਡੀ ਮਸ਼ੀਨ ਅੱਜ ਮੇਲੇ ਦੇ ਵਿੱਚ ਪੂਰਾ ਖਿੱਚ ਦਾ ਕੇਂਦਰ ਬਣੀ ਹੋਈ ਹੈ ਨਾ।
ਹਾਂਜੀ ਹਾਂਜੀ,
ਅਸੀਂ ਵੀ ਦੇਖ ਕੇ ਨਹੀਂ ਮੁੜ ਗਏ, ਸਾਨੂੰ ਵੀ ਸਮਝ ਨਹੀਂ ਆ ਰਹੀ ਵੀ ਕਾਹਦੇ ਵਾਸਤੇ ਹੈ ਨਾ। ਤੇ ਤੁਸੀਂ ਥੋੜਾ ਜਿਹਾ ਵਿਸਤਾਰ ਦੇ ਵਿੱਚ ਦੱਸੋ ਵੀ ਕਿੱਥੇ ਕਿੱਥੇ ਕੰਮ ਆਉਂਦੀ ਹੈ ਇਹ ਤੇ ਕਿਹੜੇ ਭਰਾਵਾਂ ਵਾਸਤੇ ਆਪਾਂ ਨੂੰ ਇਹ ਦੇ ਸਕਦੇ ਹਾਂ ਤੇ ਜਿੱਥੇ ਮਤਲਬ ਕਿ ਲੇਬਰ ਦਾ ਕੰਮ ਘੱਟ ਜੇ, ਹੈ ਨਾ।
ਠੀਕ ਹੈ ਜੀ। ਇਹ ਜੀ ਆਪਣਾ ਫਾਰਮਰ ਭਰਾ ਨੇ ਜਿਹੜੇ ਆਪਣੇ ਡੇਅਰੀ ਫਾਰਮਰ, ਉਹਨਾਂ ਲਈ ਦਾ ਬੈਸਟ ਮਸ਼ੀਨ ਹੈ ਇਹ।
ਹਾਂਜੀ। ਅੱਛਾ ਜੀ।
ਹਾਂ, ਇਹ ਭਾਰਤ ਦੀ ਆਪਣੇ ਮੇਰੇ ਖਿਆਲ ਦੇ ਵਿੱਚ ਸ਼ਾਇਦ ਪਹਿਲੀ ਮਸ਼ੀਨ ਹੀ ਹੈ ਆਪਣੀ ਜਿਹੜੀ ਭਾਰਤ ਦੇ ਵਿੱਚ, ਵੈਸੇ ਬਾਹਰੋਂ ਆਉਂਦੀਆਂ, ਇੱਥੋਂ ਆਪਣੀ ਪਹਿਲੀ ਮਸ਼ੀਨ ਹੈ ਇਹ।
ਅੱਛਾ, ਓਕੇ। ਅੱਛਾ ਜੀ, ਤੁਸੀਂ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਤੁਸੀਂ ਤਿਆਰ ਕੀਤੀ ਹੈ ਪਹਿਲੀ ਮਸ਼ੀਨ ਇਹ, ਵੀ ਬਾਹਰ ਤਾਂ ਪਹਿਲਾਂ ਹੈਗੀਆਂ ਹੈਗੀਆਂ ਇਹ, ਤੇ ਆਪਣੇ ਪੰਜਾਬ ਦੇ ਵਿੱਚ ਤੁਸੀਂ ਲੈ ਕੇ ਆਏ ਹੋ ਇਹ।
ਹਾਂਜੀ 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 ਹਾਂਜੀ, ਬਾਹਰ ਹੈਗੀਆਂ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਤੁਹਾਡਾ ਨਾਮ ਤੇ ਤੁਹਾਡੀ ਫਾਰਮ ਦਾ ਨਾਮ ਤੇ ਲੋਕੇਸ਼ਨ ਜੀ।
ਮੇਰਾ ਨਾਮ ਕਰਤਾਰ ਸਿੰਘ ਹੈ ਜੀ।
ਹਾਂਜੀ
ਫਰਮ ਦਾ ਨਾਮ ਹੈਗਾ ਆਪਣਾ ਵਿਸ਼ਵਕਰਮਾ ਇੰਜੀਨੀਅਰਿੰਗ ਗਰੁੱਪ, ਤੇ ਪਿੰਡ ਆਪਣਾ ਢਪਾਲੀ ਆ, ਡਿਸਟ੍ਰਿਕਟ ਬਠਿੰਡਾ ਦੇ ਵਿੱਚ ਪੈਂਦਾ ਜੀ, ਰਾਮਪੁਰਾ ਫੂਲ ਦੇ ਨਾਲ।
ਹਾਂਜੀ, ਠੀਕ ਹੈ ਜੀ। ਤੇ ਤੁਸੀਂ ਇਹ ਢਪਾਲੀ ਹੀ ਤਿਆਰ ਕਰ ਦਿਓਗੇ?
ਢਪਾਲੀ ਤਿਆਰ ਕਰਦੇ ਆ ਜੀ।
ਅੱਛਾ ਜੀ। ਤੇ ਹੁਣ ਇਹਦੀ ਆਪਾਂ ਨੂੰ ਵਿਸ਼ੇਸ਼ਤਾ ਦੱਸੋ ਤੇ ਕਿੱਥੇ ਕਿੱਥੇ ਆਪਾਂ ਇਹਦੀ ਵਰਤੋਂ ਕਰ ਸਕਦੇ ਹਾਂ ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਇਹਦੇ ਤੇ ਇਹ ਕਨਵੇਅਰ ਤੇ ਕਟਰ ਲੱਗਿਆ ਹੋਇਆ ਜੀ, ਠੀਕ ਹੈ ਜੀ।
ਹਾਂਜੀ,
ਤੇ ਮਤਲਬ ਖੱਡੇ ਦੇ ਵਿੱਚੋਂ ਆਪਣੇ ਆਪ ਹੀ ਇਹਨੇ ਚਾਰ ਪੱਟ ਲੈਣਾ, ਚਾਹੇ ਤੂੜੀ ਆ, ਚਾਰ ਆ, ਜੋ ਵੀ ਇਹਨੇ ਪੱਟ ਕੇ ਉਹਦੇ ਵਿੱਚ ਲੈ ਜਾਣਾ TMR ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ, ਪਿੱਛੇ ਲੈ ਜਾਣਾ ਨਾ।
ਹਾਂ, ਇੱਥੋਂ ਦੀ ਇਹਦੇ ਫੀਡ ਪੈ ਜਾਂਦੀ ਹੈ ਜੀ ਵਿੱਚ, ਤੇ ਇੱਥੋਂ ਦੀ ਇਹਦੇ ਫੀਡ ਪੈ ਜਾਂਦੀ ਹੈ ਜੀ ਵਿੱਚ।
ਠੀਕ ਆ, ਇੱਥੋਂ ਦੀ ਫੀਡ ਪੈ ਜਾਂਦੀ ਆ।
ਹਾਂ, ਇਹਨੇ ਫੀਡ ਵੀ ਉੱਪਰ ਲੈ ਜਾਣੀ ਹੈ ਜੀ।
ਠੀਕ ਹੈ ਜੀ।
ਉਹ ਸਾਰਾ ਟੋਟਲੀ ਜਾ ਕੇ
ਹਾਂਜੀ,
ਮਤਲਬ ਇਹਦੇ TMR ਦੇ ਵਿੱਚ ਆ ਜਾਣਾ ਜੀ ਇੱਥੇ।
ਠੀਕ ਹੈ ਜੀ। ਐਸ ਡਰਮ ਦੇ ਵਿੱਚ ਜੀ।
ਹਾਂ, ਇੱਥੋਂ ਮਿਕਸ ਹੋ ਜਾਣਾ ਜੀ।
ਅੱਛਾ ਜੀ,
ਮਿਕਸ ਹੋਣ ਤੋਂ ਬਾਅਦ ਇਹਨੂੰ ਇਹ ਦੋ ਗੇਟ ਨੇ, ਇੱਕ ਇੱਧਰ ਆ, ਇੱਕ ਉੱਧਰ ਆ ਜੀ।
ਠੀਕ ਹੈ ਜੀ।
ਚਾਹੇ ਆਪਾਂ ਇੱਧਰ ਪਾ ਲਓ ਜਾਂ ਉੱਧਰ ਪਾ ਲਓ।
ਹਾਂਜੀ, ਚਾਹੇ ਆਪਾਂ ਮਤਲਬ ਜਾਂਦੇ ਹੋਏ ਪਾਉਂਦੇ ਜਾਈਏ ਤੇ ਆਉਂਦੇ ਹੋਏ ਦੂਸਰੇ ਪਾਸੇ ਹੋ ਜਾਊ ਜੀ।
ਹਾਂ, ਤੇ ਦੂਜਾ ਜਿਹੜਾ ਇਹਦਾ ਕੰਟਰੋਲ ਆ, ਉਹ ਟੋਟਲੀ ਹਾਈਡ੍ਰੋਲਿਕ ਆ।
ਹਾਂਜੀ, ਠੀਕ ਹੈ ਜੀ।
ਹਾਂ, ਇਹਦੇ ਕੋਈ ਕਲੱਚ ਨਹੀਂ, ਕੋਈ ਬ੍ਰੇਕ ਨਹੀਂ, ਕੁਛ ਨਹੀਂ।
ਅੱਛਾ, ਹਾਂਜੀ।
ਜਿੰਨਾ ਕੁਛ ਵੀ ਆ ਸਾਰਾ ਇੱਥੋਂ ਹੀ ਆ ਬਸ। ਇਹ ਇਸੇ ਹੈਂਡਲ ਤੋਂ ਹੀ ਆਪਰੇਟ ਹੋਣਾ, ਇਸੇ ਤੋਂ ਹੀ ਤੁਰਨੀ ਹੈ, ਇਸੇ ਤੋਂ ਹੀ ਬ੍ਰੇਕ ਲੱਗਣੀ ਹੈ, ਜੋ ਵੀ ਆ।
ਅੱਛਾ, ਤੇ ਇਹ ਹੈ ਆਪਣੇ ਪੈਟਰੋਲ ਤੇ ਜਾਂ ਡੀਜ਼ਲ ਤੇ ਜੀ?
ਇਹ ਡੀਜ਼ਲ ਤੇ ਆ ਜੀ।
ਅੱਛਾ, ਡੀਜ਼ਲ ਤੇ।
ਹਾਂ, ਇਹ ਲੇਲੈਂਡ ਦਾ 100 HP ਦਾ ਇੰਜਨ ਰੱਖਿਆ ਹੋਇਆ।
ਅੱਛਾ,
ਟ੍ਰੇਨਿੰਗ ਦਿੰਦੇ ਉਹਨਾਂ ਨੂੰ ਪਹਿਲਾਂ?
ਹਾਂਜੀ, ਉਹ ਟ੍ਰੇਨ ਮੁੰਡੇ ਤਕਰੀਬਨ ਜਿਹੜੇ ਫਾਰਮਰ ਟ੍ਰੇਨਡ ਹੁੰਦੀ ਹੈ ਜੀ, ਉਹਨੂੰ ਲੋੜ ਨਹੀਂ ਪੈਂਦੀ।
ਤੇ ਇਹਦੀ ਜਿਹੜਾ ਆਪਰੇਟਰਾਂ ਦੀ ਟ੍ਰੇਨਿੰਗ ਵਗੈਰਾ ਕਿ? ਹਾਂਜੀ।
ਕੋ ਹੁਣ।
ਹਾਂਜੀ ਦੋਸਤੋ, ਭਾਰਤ ਦੀ ਤੇ ਪੰਜਾਬ ਦੀ ਪਹਿਲੀ ਮਸ਼ੀਨ ਆ ਜਿਹੜੀ ਪੰਜਾਬ 'ਚ ਬਣਦੀ ਆ ਤੇ ਅੱਜ ਇਹ ਰਾਜਪੁਰੇ ਮੇਲੇ ਦੇ ਵਿੱਚ ਸੇਲ ਹੋਈ ਆ ਤੇ ਬਾਈ ਹੋਰੀ ਆਏ ਆ ਇੱਥੇ। ਬਾਈ ਸਤਿ ਸ੍ਰੀ ਅਕਾਲ, ਬਹੁਤ ਬਹੁਤ ਵਧਾਈਆਂ ਤੁਹਾਨੂੰ, ਤੁਸੀਂ ਇਹ ਮਸ਼ੀਨ ਲੈਤੀ ਆ, ਬਾਈ ਨੇ ਤੁਹਾਨੂੰ ਬਣਾ ਕੇ ਦਿੱਤੀ ਆ ਪੰਜਾਬ ਦੇ ਵਿੱਚ ਹੀ, ਹੈ ਨਾ?
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ। ਹਾਂਜੀ।
ਤੇ ਤੁਸੀਂ ਇਹ ਮਸ਼ੀਨ ਖਰੀਦੀ ਆ ਤੇ ਬਹੁਤ ਬਹੁਤ ਤੁਹਾਨੂੰ ਵਧਾਈਆਂ ਬਾਈ, ਤੁਸੀਂ ਇਹ ਮਸ਼ੀਨ ਲੈਤੀ, ਤੁਹਾਡੀ ਤਰੱਕੀ ਕਰੇ ਅੱਗੇ ਜਾ ਕੇ, ਹੈ ਨਾ?
ਹਾਂਜੀ ਵੀਰੇ। ਹਾਂਜੀ, ਧੰਨਵਾਦ ਜੀ।
ਤੇ ਕਿੰਨੀ ਖੁਸ਼ੀ ਹੋਈ ਬਈ ਇੱਥੇ ਮੇਲੇ ਤੇ ਤੁਸੀਂ ਮਸ਼ੀਨ ਲੈਤੀ ਆ?
ਬਹੁਤ ਖੁਸ਼ੀ ਹੋਈ ਜੀ, ਬਹੁਤ ਵਧੀਆ ਲੱਗੀ ਮਸ਼ੀਨ। ਇੱਕ ਤਾਂ ਬੰਦਿਆਂ ਦਾ ਕੰਮ ਇਹਦੇ ਨਾਲ ਖਤਮ ਹੋ ਗਿਆ, ਇਹ ਆਪਦੇ ਆਪ ਹੀ ਸਾਰਾ ਕੁਝ ਕਰਦੀ, ਆਟੋਮੈਟਿਕ ਹੈਗੀ।
ਹਾਂ ਹਾਂ, ਬਿਲਕੁਲ।
ਦੂਜੇ ਸਰਦਰਦੀ ਖਤਮ ਹੋ ਗਈ, ਪਾਣੀ ਪੂਣੀ ਦਾ ਅੱਗੇ ਚੱਕਰ ਹੁੰਦਾ ਸੀਗਾ, ਉਹ ਸੌਖਾ, ਜਿਵੇਂ ਮਰਜ਼ੀ ਵਿੱਚ ਲੈ ਕੇ ਤੁਰੀ ਫਿਰੂਗੀ, 4x4 ਹੈ।
ਹਾਂਜੀ,
ਫਿਰ ਗਾਹਾਂ ਡੇਅਰੀ ਫਾਰਮ ਵੀ ਹੋ ਜੇ ਹਿਸਾਬ ਨਾਲ ਡਿਜ਼ਾਈਨ ਕਰਿਆ ਹੋਇਆ, ਉਹਦੇ ਵਿੱਚ ਤੁਰਦੀ ਫਿਰਦੀ ਹੈ, ਆਪ ਹੀ ਪਾਉਣ ਵਾਲੀ ਹੈ, ਆਪ ਹੀ ਕੱਖ ਪਾ ਦੂਗੀ, ਆਪੇ ਮਿਕਸ ਕਰ ਦੂ, ਵਿੱਚ ਹੀ ਦਾਣਾ ਪੈਂਦਾ ਇਹਦੇ ਵਿੱਚ ਹੀ ਤੂੜੀ ਪੈਂਦੀ ਹੈ, ਵਿੱਚ ਹੀ ਚਾਰ ਪੈਂਦਾ, ਸਾਰਾ ਕੁਝ ਵਿੱਚ ਕੰਡਾ ਲੱਗਿਆ ਹੋਇਆ।
ਅੱਛਾ, ਬਿਲਕੁਲ। ਨਹੀਂ, ਸਭ ਤੋਂ ਵੱਡੀ ਗੱਲ ਤਾਂ ਇਹ ਹੋ ਗਈ ਵੀ ਪਹਿਲਾਂ ਡਰ ਰਹਿੰਦਾ ਸੀ ਲੇਬਰ ਜਿੰਨੀ ਹੈਗੀ ਕਿਸੇ ਦਾ ਕੋਈ ਬਿਮਾਰੀ ਸ਼ਮਾਰੀ ਹੋ ਗਈ, ਬੰਦਾ ਨਾ ਵਗ ਜਾਏ, ਬੰਦਾ ਨਾ ਭੱਜ ਜਾਏ। ਹੁਣ ਤੁਹਾਨੂੰ ਮਤਲਬ ਘੱਟ ਬੰਦਿਆਂ ਨਾਲ ਤੁਹਾਡਾ ਇਹ ਕੰਮ ਸਾਰ ਦੂਗੀ, ਹਨਾ?
ਹਾਂਜੀ ਹਾਂਜੀ ਹਾਂ।
ਤੇ ਸਭ ਤੋਂ ਵੱਡੀ ਦੀ ਖੁਸ਼ੀ ਦੀ ਗੱਲ ਇਹ ਵੀ ਪੰਜਾਬ ਦੇ ਵਿੱਚ ਬਣੀ ਆ ਇਹ।
ਹਾਂਜੀ।
ਤੇ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦੀ ਹੋਈ ਤਾਂ ਬਾਈ ਦਾ ਅਸੀਂ ਨੰਬਰ ਪਾਇਆ ਆਪਣੇ ਚੈਨਲ ਤੇ, ਤੁਸੀਂ ਬਾਈ ਨਾਲ ਸੰਪਰਕ ਵੀ ਕਰ ਸਕਦੇ ਹੋ।
ਮਸ਼ੀਨ ਦੀ ਬਾਈ ਆਪਾਂ ਇੱਧਰ ਸਾਈ ਬਾਈ ਨੂੰ ਦੇਣੀ ਸੀਗੀ ਸਾਹਮਣੇ।
ਹਾਂ, ਤੇ ਬਾਈ ਹੁਣ ਇਹ
ਸਤਿ ਸ੍ਰੀ ਅਕਾਲ।
ਤੇ ਬਾਈ ਸਾਈ ਕਰਦੇ ਆ ਹੁਣ, ਇਹ ਸਾਈ ਹੋ ਗਈ ਇਹਦੀ। ਬਹੁਤ ਬਹੁਤ ਵਧਾਈਆਂ ਭਾਈ ਦੁਬਾਰ ਤੋਂ।
ਹਾਂਜੀ, ਧੰਨਵਾਦ ਜੀ ਸਭ ਦਾ।
ਤੇ ਕਰਾਓ ਮੂੰਹ ਮਿੱਠਾ ਜੀ ਬਾਈ ਦਾ। ਸੇਲ ਹੋ ਗਈ ਅੱਜ ਇਹ।
ਧੰਨਵਾਦ। ਲੈ ਲਓ ਤੁਸੀਂ, ਲੈ ਲਓ ਤੁਸੀਂ।
Thank you by.
ਲੈ ਲਓ।
ਜਿਹੜੀ ਸਿਸਟਮ ਨਾਲ ਤਿਆਰ ਕੀਤੀ ਹੋਈ ਪੰਜਾਬ ਦੇ ਵਿੱਚ ਜਿਹੜੀ ਜਾ ਰਹੀ ਹੈ।